ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਗਲੀ ਗਲੀ ਰੋਂਦੀ ਅਨੰਦਪੁਰ ਸ਼ਹਿਰ ਦੀ। ਛੇ ਤੇ ਸੱਤ ਪੋਹ ਦੀ ਦਰਮਿਆਨੀ ਰਾਤ, ਜਿਸ ਰਾਤ ਨੂੰ ਸਾਹਿਬੇ ਕਮਾਲ ਦਸਮ ਪਿਤਾ ਸਾਹਿਬ ਸ੍ਰੀ gurugobindsingh ਜੀ ਸਿੰਘਾਂ ਤੇ ਪਰਿਵਾਰ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਸ਼੍ਰੀ anandpursahib ਦੇ ਕਿਲ੍ਹੇ ਨੂੰ ਛੱਡਣ ਦਾ ਫੈਸਲਾ ਕਰਦੇ ਨੇ। ਉਹਨਾਂ ਹੀ ਭਾਵੁਕ ਪਲਾਂ ਨੂੰ ਯਾਦ ਕਰਦਿਆਂ ਹਰ ਸਾਲ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਜਿੱਥੇ ਗੁਰਮਤਿ ਸਮਾਗਮ ਹੁੰਦੇ ਨੇ, ਉੱਥੇ ਖਾਸ ਤੌਰ ਤੇ ਦਸ਼ਮੇਸ਼ ਪੈਦਲ ਮਾਰਚ ਦਾ ਆਯੋਜਨ ਕੀਤਾ ਜਾਂਦਾ ਹੈ। ਇਸ ਵਾਰ ਜਿਹੜਾ ਇਕੱਤੀਵਾਂ ਦਸ਼ਮੇਸ਼ ਪੈਦਲ ਮਾਰਚ ਹੈ, ਉਸ ਦੀ ਆਰੰਭਤਾ ਜਿਹੜੀ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਹੋ ਚੁੱਕੀ ਹੈ ਤੇ ਇਸ ਸਮੇਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਬਿਲਕੁਲ ਬਾਹਰ ਖੜੇ ਆ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆ। ਵਿਰਾਗਮਈ ਜਿਹੜੇ ਕੀਰਤਨ ਹੋ ਰਹੇ ਨੇ ਤੇ ਸੰਗਤ ਜਿਹੜੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਸ ਦਸ਼ਮੇਸ਼ ਪੈਦਲ ਮਾਰਚ ਦੇ ਰੂਪ ਦੇ ਵਿੱਚ ਜਿਹੜਾ nagarkirtan ਸਜਾਇਆ ਜਾਂਦਾ ਹੈ, ਉਸ nagarkirtan ਦੇ ਵਿੱਚ ਸ਼ਿਰਕਤ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ nagarkirtan ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਪੁੱਜਦਾ ਹੈ। ਉਸ ਉਪਰੰਤ ਨਵੀਂ ਆਬਾਦੀ ਖਾਲਸਾ ਕਾਲਜ ਤੋਂ ਹੁੰਦਾ ਹੋਇਆ ਵੱਖ-ਵੱਖ ਸਥਾਨਾਂ ਤੇ ਜਾਂਦਾ ਹੋਇਆ ਇਹ nagarkirtan ਮਹਿੰਦਿਆਣਾ ਸਾਹਿਬ ਲੁਧਿਆਣਾ ਵਿਖੇ ਪੁੱਜ ਕੇ ਜਿਹੜਾ ਸੰਪਾ- ਅ, ਸਮਾਪਤ ਹੁੰਦਾ ਹੈ। ਇਤਿਹਾਸ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ gurugobindsingh ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਨੂੰ ਛੱਡਣ ਦਾ ਫੈਸਲਾ ਲੈਂਦੇ ਨੇ। ਹਾਲਾਂਕਿ ਪਹਾੜੀ ਰਾਜਿਆਂ ਤੇ ਮੁਗਲ ਫੌਜਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਕਸਮਾਂ ਖਾਧੀਆਂ ਗਈਆਂ, ਗਊ ਦੀਆਂ ਕਸਮਾਂ ਖਾਧੀਆਂ ਗਈਆਂ, ਪਵਿੱਤਰ ਕੁਰਾਨ ਦੀਆਂ ਕਸਮਾਂ ਖਾਧੀਆਂ ਗਈਆਂ, ਪਰੰਤੂ ਗੁਰੂ ਸਾਹਿਬ ਨੂੰ ਪਤਾ ਸੀ ਕਿ ਪਹਾੜੀ ਰਾਜਿਆਂ ਤੇ ਖਾਸ ਤੌਰ ਤੇ ਮੁਗਲਾਂ ਦੇ ਮਨਾਂ ਦੇ ਵਿੱਚ ਚੋਰ ਹੈ ਤੇ ਜਦੋਂ ਹੀ ਉਹ ਕਿਲ੍ਹੇ ਨੂੰ ਛੱਡਣਗੇ ਤਾਂ ਪਿੱਛੋਂ ਜਿਹੜਾ ਵਾਰ ਕੀਤਾ ਜਾਏਗਾ। ਸੋ ਬਿਲਕੁਲ ਪਹਾੜੀ ਰਾਜਿਆਂ ਤੇ ਮੁਗਲ ਫੌਜਾਂ ਦੇ ਵੱਲੋਂ ਗੁਰੂ ਸਾਹਿਬ ਦੇ ਪਰਿਵਾਰ ਦੇ ਉੱਪਰ ਜਿਹੜੇ ਵਾਰ ਕੀਤੇ ਗਏ, ਹਮਲੇ ਕੀਤੇ ਗਏ, ਪਰਿਵਾਰ ਵਿਛੋੜੇ ਵਿਖੇ ਪਰਿਵਾਰ ਜਿਹੜਾ ਹੈ ਉਹ ਖੇਰੂ ਖੇਰੂ ਹੋ ਜਾਂਦਾ ਹੈ, ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ ਤੇ ਖਾਸ ਤੌਰ ਤੇ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਹੜੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਉਸ ਤੋਂ ਬਾਅਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਰਹੰਦ ਦੇ ਵਿੱਚ ਜਿਹੜੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ। ਸੋ ਸਿੱਖ ਇਤਿਹਾਸ ਦੇ ਵਿੱਚ ਸ਼ਹੀਦੀਆਂ ਦਾ ਇੱਕ ਨਵਾਂ ਜਿਹੜਾ ਅਧਿਆਇ ਹੈ ਉਹ ਜੁੜਦਾ ਹੈ। ਪਰੰਤੂ ਜੇਕਰ ਗੱਲ ਕੀਤੀ ਜਾਵੇ ਗੁਰੂ ਸਾਹਿਬ ਦੇ ਪਰਿਵਾਰ ਦੀ, ਤਾਂ ਗੁਰੂ ਸਾਹਿਬ ਦੇ ਪਰਿਵਾਰ ਦੇ ਵਿੱਚ ਸਾਹਿਬਜ਼ਾਦੇ ਚਾਹੇ ਛੋਟੇ ਸਾਹਿਬਜ਼ਾਦੇ ਹੋਣ ਚਾਹੇ ਵੱਡੇ ਸਾਹਿਬਜ਼ਾਦੇ ਹੋਣ, ਕਿਸੇ ਨੇ ਵੀ ਸਿਦਕ ਨਹੀਂ ਹਾਰਿਆ ਅ, ਤੇ ਖਾਸ ਤੌਰ ਤੇ ਧਰਮ ਦੀ ਰੱਖਿਆ ਦੇ ਲਈ ਜਿਹੜੀਆਂ ਕੁਰਬਾਨੀਆਂ ਜਿਹੜੀਆਂ ਦਿੱਤੀਆਂ ਗਈਆਂ। ਤੇ ਅੱਜ ਸੰਗਤ ਤੁਸੀਂ ਦੇਖ ਸਕਦੇ ਹੋ ਪੂਰੇ ਵਿਰਾਗ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਸ ਸਮੇਂ ਦਸ਼ਮੇਸ਼ ਪੈਦਲ ਮਾਰਚ ਦੇ ਵਿੱਚ ਸ਼ਿਰਕਤ ਕਰ ਰਹੀ ਹੈ। ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਇਸ ਤੋਂ ਇਲਾਵਾ ਅ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਮੁੱਖ ਪ੍ਰਬੰਧਕ ਸੰਤ ਬਾਬਾ ਸਤਨਾਮ ਸਿੰਘ ਤੋਂ ਬਿਨਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਇਸ ਸਮੇਂ ਜਿਹੜੀ ਉਹ ਅੰਮ੍ਰਿਤ ਵੇਲੇ ਨਗਰ ਕੀਰਤਨ ਦੇ ਵਿੱਚ ਸ਼ਿਰਕਤ ਕਰ ਰਹੀ ਹੈ। ਤੇ
ਅੱਜ ਉਹ ਦਿਨ ਜਦੋਂ ਪਾਤਸ਼ਾਹ ਨੇ Anandpur Sahib ਨੂੰ ਛੱਡਿਆ ਹੈ, ਆਪਾਂ ਉਹ ਦਿਨ ਮਨਾ ਰਹੇ ਹਾਂ। ਭਾਵੇਂ ਬਾਅਦ ਵਿੱਚ ਪਰਿਵਾਰ ਦਾ ਵਿਛੋੜਾ ਹੈ, ਸਰਸਾ ਨਦੀ ਦਾ ਕੰਢਾ ਸਿੱਖਾਂ ਦਾ ਮੁਕੱਦਸ ਸਥਾਨ ਹੈ, ਜਿੱਥੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਸੰਗਤ ਨੇ ਪਹੁੰਚਣਾ। ਭਾਵੇਂ ਚਮਕੌਰ ਦੀ ਕੱਚੀ ਗੜੀ ਹੈ, ਜਿਸ ਜਿੱਥੇ ਦਸ ਲੱਖ ਦੇ ਨਾਲ ਮੁਕਾਬਲਾ ਤੇ ਵੱਡੇ ਸਾਹਿਬਜ਼ਾਦੇ ਤੇ ਚਾਲੀ ਸਿੰਘਾਂ ਦੀ ਸ਼ਹਾਦਤ ਹੈ। ਸਰਹੰਦ ਦੀਆਂ ਦੀਵਾਰਾਂ, ਜਿਨ੍ਹਾਂ ਦੀਵਾਰਾਂ ਦੇ ਵਿੱਚ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਸਿੱਖੀ ਨੂੰ ਖਤਮ ਕਰਨ ਦੀ ਗੱਲ ਚੱਲੀ, ਪਰ ਉਹ ਨੀਹਾਂ ਕੌਮ ਦੀ ਮਜ਼ਬੂਤੀ ਬਣ ਗਈਆਂ। ਪਰ ਜਦੋਂ ਪਾਤਸ਼ਾਹ ਦਮਦਮਾ ਸਾਹਿਬ ਦੀ ਮੁਬਾਰਕ ਧਰਤੀ ਤੇ ਗਏ ਤੇ ਮਤਾਵਾ ਨੇ ਪੁੱਛਿਆ ਸੀ, ਭਾਈ ਮਨੀ ਸਿੰਘ ਦਿਸਦਾ ਹੈ, ਭਾਈ ਦਇਆ ਸਿੰਘ ਦਿਸਦਾ ਹੈ, ਪਰ ਮੇਰਾ ਪੁੱਤ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਕਿੱਥੇ ਹੈ? ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਪੁੱਤ ਫਰਜ਼ੰਦ ਕਿੱਥੇ ਨੇ? ਤਾਂ ਗੁਰੂ ਨੇ ਖਾਲਸਾ ਜੀ ਤੇ ਚੇਤੇ ਰੱਖਿਓ, ਸੰਗਤ ਬੈਠੀ ਸੀ ਜਿਵੇਂ ਹੁਣ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਆਪਾਂ ਖੜੇ। ਗੁਰੂ ਪਾਤਸ਼ਾਹ ਨੇ ਸਿੱਖਾਂ ਦੇ ਵੱਲ ਵੇਖ ਕੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਗੇ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਪਾਤਸ਼ਾਹ ਨੇ ਪੰਥ ਨੂੰ ਆਪਣਾ ਪੰਜਵਾਂ ਪੁੱਤ ਆਖਿਆ।
ਤੋ ਇਹ ਜਿਹੜਾ ਮਹੀਨਾ ਪੋਹ ਦਾ ਸਾਰਾ ਹੀ, ਇਹ ਸਾਰਾ ਮਹੀਨਾ ਇੱਕ ਸੁਨਹਿਰੀ ਇਤਿਹਾਸ ਆ ਸਿੱਖ ਪੰਥ ਦਾ, ਕਿਉਂਕਿ ਸਤਿਗੁਰੂ ਜੀ ਨੇ ਸਾਰਾ ਹੀ ਪੰਥ, ਉਹਨਾਂ ਦੇ ਵਿੱਚ ਲਖਤੇ ਜਿਗਰ ਚਾਰੇ ਸਾਹਿਬਜ਼ਾਦੇ ਤੇ ਆਪਣੇ ਪ੍ਰਾਣਾਂ ਤੋਂ ਵੀ ਪਿਆਰੇ ਪੰਜ ਪਿਆਰਿਆਂ ਚੋਂ ਤਿੰਨ ਪੰਜ ਪਿਆਰੇ, ਚਮਕੌਰ ਦੀ ਗੜ੍ਹੀ ਤੇ ਚਾਲੀ ਸਿੰਘ, ਸਾਰਾ ਹੀ ਪੰਥ ਮੈਂ ਕਹਿ ਸਕਦਾ ਇਸ ਮਹੀਨੇ 'ਚ ਪੰਥ ਤੋਂ ਵਾਰਿਆ। ਤੇ ਇੱਕ ਮੈਂ ਅਕਸਰ ਸਾਰਿਆਂ ਨੂੰ ਨਿਮਰਤਾ ਸਹਿਤ ਅਪੀਲ ਵੀ ਕਰਦਾ ਕਿ ਗੁਰੂ ਕਲਗੀਧਰ ਪਾਤਸ਼ਾਹ ਸਿੱਖ ਨੂੰ ਹਮੇਸ਼ਾ ਹੀ ਉਡੀਕਦਾ। ਤੇ ਫਿਰ ਕਈ ਵਾਰੀ ਮਨੁੱਖ ਪੁੱਛੂਗਾ ਵੀ ਉਡੀਕਦਾ ਕਿੱਦਾਂ, ਕਿਉਂਕਿ ਸਤਿਗੁਰੂ ਜੀ ਨੇ ਗੁਰਬਾਣੀ ਦੇ ਸਾਨੂੰ ਲੜ ਲਾਇਆ ਸੀ। ਜਿਹੜੇ ਇੱਥੋਂ ਬੇਦਾਵਾ ਦੇ ਕੇ ਗਏ ਸੀ, ਸਤਿਗੁਰੂ ਜੀ ਜਿਸਲੇ ਚਾਲੇ ਪਾਉਂਦੇ ਆ, ਸਾਰਾ ਕੁਝ ਇਤਿਹਾਸ ਦੱਸਦਾ ਕਿ ਲੀਰੋ ਲੀਰ ਚੋਲਾ ਹੋ ਗਿਆ, ਪਰ ਸਤਿਗੁਰੂ ਜੀ ਨੇ ਉਹ ਜਿਹੜਾ ਬੇਦਾਵਾ ਸੀ ਉਹ ਆਪਣੇ ਕਮਰ ਕਸੇ 'ਚ ਰੱਖਿਆ, ਜਿਹੜਾ ਇਸ ਗੱਲ ਦਾ ਪ੍ਰਤੀਕ ਆ ਕਿ ਗੁਰੂ ਹਮੇਸ਼ਾ ਹੀ ਸਿੱਖ ਨੂੰ ਉਡੀਕਦਾ, ਉਹ ਅੱਜ ਵੀ ਸਾਨੂੰ ਸਤਿਗੁਰੂ ਜੀ ਉਡੀਕਦੇ ਆ। ਪੀਵੋ ਪਹੁਲ ਖੰਡੇ ਧਾਰ ਹੋਈ ਜਨਮ ਸੁਹੇਲਾ, ਬਾਣੀ ਤੇ ਬਾਣੇ ਦੇ ਧਾਰਨੀ ਬਣੀਏ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਜਿਹੜੀਆਂ ਆ ਉਹ ਬਖਸ਼ਿਸ਼ਾਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਸੇ ਤਰੀਕੇ ਦੇ ਨਾਲ ਇਹ nagarkirtan ਜਿਹੜਾ ਪੜਾਅ ਦਰ ਪੜਾਅ ਅੱਗੇ ਪੁੱਜਦਾ ਹੋਇਆ ਮਹਿੰਦਿਆਣਾ ਲੁਧਿਆਣਾ ਵਿਖੇ ਜਿਹੜਾ ਪੁੱਜ ਕੇ ਸਮਾਪਤ ਹੋਵੇਗਾ। B S Chana, P T C News, Shri Anandpur Sahib.